ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਜੋ ਅੱਜ ਸਮਾਗਮ ਕੀਤੇ ਗਏ ਨੇ, ਸ਼ੋਭਾ ਯਾਤਰਾ ਕੱਢੀ ਗਈ ਹੈ ਭਗਵਾਨ ਵਾਲਮੀਕੀ ਜੀ ਦੇ ਗੁਰਪੁਰਬ ਨੂੰ ਸਮਰਪਿਤ, ਉਸ ਦੇ ਸੰਬੰਧ ਦੇ ਵਿੱਚ ਰਵਿਦਾਸੀਆ ਭਾਈਚਾਰੇ ਵੱਲੋਂ ਚਾਹ ਸਮੋਸਿਆਂ ਦੇ ਲੰਗਰ ਲਗਾਏ ਗਏ ਨੇ, ਉਸ ਦੇ ਸੰਬੰਧ ਦੇ ਵਿੱਚ ਕੀ ਕਹੋਗੇ?
ਮੈਂ ਸਾਧੂ ਸਿੰਘ ਕਾਲੀਆ, ਪਿੰਡ ਰਗਾ ਰਾਮਗੜ੍ਹ ਸਰਦਾਰਾ ਤੋਂ, ਮਹੱਲਾ ਰਵਿਦਾਸੀਆ ਤੋਂ ਬੋਲ ਰਿਹਾ। ਸਾਡੇ ਮਜ਼੍ਹਬੀ ਸਿੱਖਾਂ ਨੇ ਰਿਸ਼ੀ ਵਾਲਮੀਕ ਜੀ ਦੇ ਪ੍ਰਗਟ ਦਿਹਾੜੇ ਨੂੰ ਮੁੱਖ ਰੱਖ ਕੇ ਸੋਭਾ ਯਾਤਰਾ ਮਜ਼੍ਹਬੀ ਸਿੰਘਾਂ ਦੀ ਧਰਮਸ਼ਾਲਾ ਤੋਂ ਸ਼ੁਰੂਆਤ ਕਰਕੇ ਇੱਥੇ ਰਾਮਗੜ੍ਹ ਸਰਦਾਰਾ ਰਵਿਦਾਸੀਆ ਮੁਹੱਲੇ ਦੇ ਪੜਾਅ ਤੇ, ਜਿੱਥੇ ਹਰ ਪ੍ਰੋਗਰਾਮ ਜਿਹੜਾ ਧਾਰਮਿਕ ਹੁੰਦਾ, ਉੱਥੇ ਪਹੁੰਚੀ ਆ। ਮੈਂ ਆਪਣੇ ਮੁਹੱਲੇ ਦੇ ਵੱਲੋਂ, ਸਾਡੇ ਸਮੁੱਚੇ ਮੁਹੱਲੇ ਦੇ ਵੱਲੋਂ ਮਜ਼੍ਹਬੀ ਸਿੰਘਾਂ ਨੂੰ ਇਹ ਸ਼ੋਭਾ ਯਾਤਰਾ ਦੀ ਲੱਖ ਲੱਖ ਵਧਾਈ ਦਿੰਦਾ ਔਰ ਮੈਂ ਆਸ ਕਰਦਾ ਜੋ ਉਪਦੇਸ਼ ਵਾਲਮੀਕ ਜੀ ਨੇ ਜਾਂ ਰਮਾਇਣ ਦੇ ਵਿੱਚ ਜੋ ਉਪਦੇਸ਼ ਦਿੱਤੇ ਨੇ, ਸਾਡਾ ਸਮਾਜ ਉਹਨਾਂ ਦੇ ਰਾਹਾਂ ਤੇ ਚੱਲਦਾ ਰਹੇ, ਆਪਸੀ ਭਾਈਚਾਰਕ ਸਾਂਝ ਬਣੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਵੀਰ ਜੀ ਕੀ ਕਹਿਣਾ ਚਾਹੋਗੇ?
ਸਾਰਿਆਂ ਤੋਂ ਪਹਿਲਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਰਾਮਗੜ੍ਹ ਸਰਦਾਰਾਂ, ਜ਼ਿਲ੍ਹਾ ਲੁਧਿਆਣਾ, ਜੋ ਕਿ ਅੱਜ ਮਹਾਰਿਸ਼ੀ ਵਾਲਮੀਕ ਜੀ ਦੇ ਪੈਰੋਕਾਰਾਂ ਨੇ ਸ਼ੋਭਾ ਯਾਤਰਾ ਕੱਢੀ ਹੈ, ਮਹਾਰਿਸ਼ੀ ਵਾਲਮੀਕੀ ਦੇ ਪ੍ਰਗਟ ਉਤਸਵ ਨੂੰ ਮੁੱਖ ਰੱਖਦੇ ਆ, ਤਾਂ ਅਸੀਂ ਸਾਰੇ ਮਹਾਰਿਸ਼ੀ ਵਾਲਮੀਕੀ ਦੇ ਪੈਰੋਕਾਰਾਂ ਨੂੰ ਅੱਜ ਦੇ ਇਸ ਪ੍ਰਗਟ ਉਤਸਵ ਤੇ ਲੱਖ ਲੱਖ ਵਧਾਈ ਦਿੰਦੇ ਹਾਂ। ਰਵਿਦਾਸੀਆ ਮਹੱਲਾ ਰਾਮਗੜ੍ਹ ਸਰਦਾਰਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ, ਸਾਰੇ ਨਗਰ ਨਿਵਾਸੀਆਂ ਦੇ ਵੱਲੋਂ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।